ਕਿਤਾਬ ਆ ਮੇਰਾ ਦਾਗਿਸਤਾਨ ਕਿਤਾਬ ਦੇ ਵਿੱਚ ਜਿਹੜਾ ਮੁੰਡਾ ਆਪਣੇ ਮੁਲਕ ਦੇ ਲਈ ਲੜ ਰਿਹਾ ਹੁੰਦਾ, ਦਾਗਿਸਤਾਨ ਥੋੜਾ ਜਿਹਾ ਮੁੱਠੀ ਭਰ ਮੁਲਕ ਆ, ਜਿਵੇਂ ਆਪਣਾ Punjab ਛੋਟਾ ਜਿਹਾ ਰਹਿ ਗਿਆ ਹੁਣ, ਪਹਿਲਾਂ ਬਹੁਤ ਵੱਡਾ ਸੀ। ਦਾਗਿਸਤਾਨ ਜਮਾਂ ਹੀ ਇੱਕ ਥੋੜਾ ਜਿਹਾ ਟਾਪੂ ਆ।
ਮੈਂ ਵੀ ਧੁੱਪੇ ਹੀ ਖੜਾ, ਕੋਈ ਨਹੀਂ ਆਉਂਦੀਆਂ ਨੇ ਬਾਈ। ਜੇ ਉੱਥੇ ਪੱਲੇ ਪਏ ਸੀ ਜਿਹੜੇ ਚੱਕਦੇ ਤਾਂ ਬਾਈ ਆਪ ਦੇ ਆਪ ਹੀ ਹਿੰਮਤ ਕਰ ਲਿਆ ਕਰੋ, ਨਹੀਂ ਫਿਰ ਆਹ ਸਾਹਮਣੇ ਮੈਂ ਲੈ ਆਉਣਾ ਜਾ ਕੇ, ਹੈਨਾ? ਇਸ ਕਰਕੇ ਜਿੰਨਾ ਵੀ ਧਰਤੀ ਤੇ ਤਪੋਗੇ।
ਵਿਚਾਰੇ ਜਿਨ੍ਹਾਂ ਦੇ ਵਿੱਚ 60 60, 70 70 ਸਾਲ ਦੇ ਬਜ਼ੁਰਗ ਵੀ ਕੰਮ ਕਰਦੇ ਨੇ, ਸਾਡੀਆਂ ਮਾਵਾਂ ਵੀ ਕੰਮ ਕਰਦੀਆਂ ਨੇ। ਪਹਿਲੀ ਗੱਲ ਤਾਂ ਉਹਨਾਂ ਦੀ ਹਾਲਤ ਹੀ ਇੰਨੀ ਤਰਸਯੋਗ ਆ ਕਿ ਉਹਨਾਂ ਦਾ ਜਿਹੜਾ ਟਾਈਮ ਆ ਹੁਣ, ਉਹ ਉਮਰ ਆ, ਉਹ ਆਰਾਮ ਕਰਨ ਦੀ ਉਮਰ ਆ। ਪਰ ਇਹ ਗੰਧਲਾ ਸਿਸਟਮ ਆ ਜਿਹੜਾ, ਉਹਨਾਂ ਦੇ ਕਰਕੇ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ ਧੁੱਪ ਦੇ ਵਿੱਚ। ਜੇ ਉਹਨਾਂ ਦੀ ਬੁਢਾਪਾ ਪੈਨਸ਼ਨ 10,000 ਰੁਪਇਆ ਹੋਊਗੀ ਤਾਂ ਉਹ ਆਰਾਮ ਨਾਲ ਘਰੇ ਬੈਠਣਗੇ। ਜਿਹੜੇ ਸਾਡੀਆਂ ਭੈਣਾਂ ਨੌਜਵਾਨ, ਜਿਹੜੇ ਨੌਜਵਾਨ ਮੁੰਡੇ ਜਿਹੜੇ ਵਿਹਲੇ ਤੁਰੇ ਫਿਰਦੇ, ਉਹਨਾਂ ਨੂੰ ਕੰਮ ਦਿਓ ਯਾਰ ਤੁਸੀਂ। ਇਹਨਾਂ ਦੀ ਬਕਾਇਆ ਰਾਸ਼ੀ ਪਿਛਲੇ 4 ਮਹੀਨਿਆਂ ਤੋਂ ਖੜੀ ਆ, ਜਿਸ ਕਰਕੇ ਸਾਡੇ ਪਿੰਡਾਂ ਦੇ ਮਜ਼ਦੂਰ ਲੋਕਾਂ ਨੇ ਰੋਣ ਲੱਗੇ। ਸਾਡੀਆਂ ਮਾਵਾਂ ਜਦੋਂ ਪਿੰਡਾਂ ਦੇ ਵਿੱਚ ਮੈਂ ਜਾਂਦਾ ਸੀ ਕਿ ਅਸੀਂ ਤਾਂ ਉਹ ਤਾਂ ਕਣਕ ਵੀ ਲੈਣ ਬੰਨੀਓਂ ਬੈਠੇ, ਸਾਡੇ ਤਾਂ ਪੈਸੇ ਹੀ ਨਹੀਂ ਆਏ ਹੈਗੇ ਜਿਹੜੇ ਅਸੀਂ ਕੰਮ ਕੀਤੇ ਆ। ਤਾਂ ਉਹ ਜਿਹੜੇ ਪੈਸੇ ਹਜੇ ਬਕਾਇਆ ਰਾਸ਼ੀ ਖੜੀ ਆ ਸੈਂਟਰ ਸਰਕਾਰ ਵੱਲੋਂ, ਉਹ ਰਾਸ਼ੀ ਤੁਰੰਤ ਪਾਈ ਜਾਵੇ ਇਹਨਾਂ ਦੇ ਖਾਤਿਆਂ ਦੇ ਵਿੱਚ, ਅਸੀਂ ਉਹਦੀ ਉੱਠ ਖੜਾਂਗੇ ਇੱਥੇ। ਨਹੀਂ ਓਨਾ ਟਾਈਮ ਸਾਡਾ ਜਿਹੜਾ ਪੱਕਾ ਮੋਰਚਾ ਲੱਗੂਗਾ ਇੱਥੇ, ਪੱਕਾ ਮੋਰਚਾ, ਸਾਨੂੰ ਉਠਾਉਣ ਵਾਲਾ ਕੋਈ ਨਹੀਂ ਆਇਆ ਇੱਥੋਂ। ਦੂਸਰੀ ਮੰਗ ਸਾਡੀ ਇਹ ਆ, ਸਾਡੇ ਆ ਪਿੰਡ ਦਾ ਸਰਕਾਰੀ ਹਸਪਤਾਲ ਆ, ਦੁਕਾਨਦਾਰ ਵੀ ਮੇਰੇ ਕੰਨ ਖੋਲ੍ਹ ਕੇ ਸੁਣ ਲਓ ਤੁਸੀਂ, ਜਿਹੜੇ ਦੁਕਾਨਦਾਰ ਆ ਝਾਕ ਰਹੇ ਨੇ ਆਸੇ-ਪਾਸੇ, ਤੁਹਾਨੂੰ ਵੀ ਲੱਗ ਰਿਹਾ ਹੋਊਗਾ ਕਿ ਇਹ ਯਾਰ ਰੋਜ਼ ਹੀ ਬੈਠ ਜਾਂਦੇ ਨੇ। ਸਾਡਾ ਇੱਥੇ ਬੈਠਣ ਦਾ ਕੋਈ ਸ਼ੌਕ ਨਹੀਂ ਹੈ। ਹਸਪਤਾਲ ਦੇ ਵਿੱਚ ਪਿਛਲੇ 2.5 ਸਾਲਾਂ ਤੋਂ ਲੜਦੇ ਆ ਰਹੇ ਆ, ਇੱਕ ਵੀ ਸਪੈਸ਼ਲ doctor ਨਹੀਂ ਹੈਗਾ ਇੱਥੇ। ਸਾਡੀਆਂ ਬਜ਼ੁਰਗ ਮਾਵਾਂ ਜਾਂਦੀਆਂ ਨੇ ਵਿਚਾਰੀਆਂ 12-12 ਵਜੇ ਉੱਥੇ ਪਰਚੀ ਕਟਾ ਕੇ ਮੁੜ ਆਉਂਦੀਆਂ ਨੇ, ਕਹਿੰਦੀਆਂ ਪੁੱਤ doctor ਨਹੀਂ ਆਏ, ਇਹ ਕੀ ਕਰੀਏ ਦੱਸੋ। ਬਰਨਾਲੇ ਨੂੰ ਭੱਜਦੇ ਨੇ, ਕਿਤੇ ਕਿਤੇ ਨੂੰ ਭੱਜਦੇ ਨੇ, ਉੱਥੇ doctor ਪੂਰੇ ਕੀਤੇ ਜਾਣ। ਹੁਣ ਇਹ ਸਾਡਾ ਮਹਿਲ ਕਲਾਂ ਸਬ ਡਿਵੀਜ਼ਨ ਬਣ ਚੁੱਕਿਆ ਗਾ। ਸਬ ਡਿਵੀਜ਼ਨ ਹੋਣ ਦੇ ਨਾਤੇ ਸਿਵਲ ਹਸਪਤਾਲ ਬਣਨਾ ਚਾਹੀਦਾ, ਸਾਰੇ doctor ਉੱਥੇ ਪੂਰੇ ਹੋਣੇ ਚਾਹੀਦੇ, ਤਾਂ ਜੋ ਮਹਿਲ ਕਲਾਂ ਜਿਹੜਾ ਪੂਰਾ ਹਲਕਾ ਹੈਗਾ, 74 ਪਿੰਡ ਲੱਗਦੇ ਨੇ, ਉਹ 74 ਪਿੰਡਾਂ ਦੇ ਲੋਕ ਇੱਥੇ ਆਪਣਾ ਇਲਾਜ ਕਰਵਾ ਸਕਣ। ਤੀਜੀ ਮੰਗ ਸਾਡੀ ਇਹ ਆ, ਜਿਹੜਾ ਆਹ ਲਿੰਕ ਰੋਡ ਜਾਂਦਾ ਮਹਿਲ ਕਲਾਂ ਤੋਂ ਖਿਆਲੀ ਨੂੰ, ਗਾਹਾਂ ਬਾਂਗੇ ਵਾਲ ਨੂੰ, ਖੁੱਲੀ ਵਾਲ ਨੂੰ, ਇੱਥੇ ਬਹੁਤ ਸਾਰੇ ਹਾਦਸੇ ਹੁੰਦੇ ਨੇ। ਇਹ 12 ਫੁੱਟ ਰੋਡ ਆ, 12 ਫੁੱਟ ਵੀ ਪੂਰਾ ਨਹੀਂ ਹੈਗਾ, ਥਾਂ ਥਾਂ ਟੋਏ ਨੇ, ਚਾਹੇ ਜਾ ਕੇ ਦੇਖ ਲਓ। ਜਦੋਂ ਮਜ਼ਦੂਰ ਸਾਈਕਲ ਤੇ ਜਾਂਦੇ ਨੇ, ਉਧਰੋਂ ਗੱਡੀ ਆ ਜਾਂਦੀ ਹੈ, ਟਰੱਕ ਆ ਜਾਂਦਾ, ਤਾਂ ਥੱਲੇ ਟਾਇਰ ਲਹਿ ਜਾਂਦਾ।